ਬਿਲਕੁਲ ਜੀ, ਅੱਗ ਦੇ ਜਿਹੜੇ ਬਹੁਤ ਹਾਲਾਤ ਜਿਹੜੇ ਕਮਰੇ ਦੇ ਵਿੱਚ ਕਿਵੇਂ ਹੋਇਆ।
ਜੀ ਹਾਂ। ਇਹ ਕਿਆ ਹੈ ਟੇਬਲ? ਪਾਣੀ ਤੇ ਚਲਾਓਗੇ? ਪਾਣੀ ਬੰਦ ਹੋ ਗਿਆ। ਆਇਆ ਨਹੀਂ ਹੈ? ਬੰਦ ਹੈ।
ਆਇਆ ਨਹੀਂ?
ਨਹੀਂ ਆ ਰਿਹਾ।
ਆਪ
ਕਿਆ ਕਰਦੇ? ਆਇਆ ਨਹੀਂ?
ਯਾਰ, ਬੰਦੇ ਨੂੰ ਮਾਰ ਦੇਣਾ ਏਦਾਂ ਦਾ।
ਇੱਦਾਂ ਸ਼ੁਰੂ ਕਰੋ, ਅਜੇ ਅੱਗ ਕੰਟਰੋਲ ਚ ਹੈ। ਕੰਟਰੋਲ ਹੋ ਗਈ।
ਵੱਡੀ ਖਬਰ ਆ ਰਹੀ ਹੈ ਡੀਪੀਆਰਓ ਦਫ਼ਤਰ ਰੋਪੜ ਵਿਖੇ, ਜਿੱਥੇ ਕਿ ਡੀਪੀਆਰਓ ਦੇ ਦਫ਼ਤਰ ਵਿੱਚ ਅੱਗ ਲੱਗ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੱਗ ਬੁਝਾਉਣ ਵਾਲੀ ਮਸ਼ੀਨ ਵੀ ਪਹੁੰਚ ਚੁੱਕੀ ਹੈ ਤੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਲੱਗਣ ਦਾ ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਹੈਗਾ, ਕੀ ਕਾਰਨ ਰਿਹਾ ਹੋਊਗਾ। ਆਹ ਦਿਖਾਓ ਜਰਾ ਤਸਵੀਰਾਂ ਦੇ ਵਿੱਚ, ਤੇ ਕਾਫੀ ਧੂੰਆਂ ਹੀ ਧੂੰਆਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅੱਗ ਬੁਝਾਈ ਜਾ ਰਹੀ ਹੈ। ਅੱਗ ਬੁਝਾਉਣ ਵਾਲੀ ਗੱਡੀ ਇੱਥੇ ਪਹੁੰਚੀ ਹੋਈ ਹੈ ਤੇ ਭਾਵੇਂ ਕਿ ਬਿਲਕੁਲ ਹਨੇਰਾ ਹੈ ਸਾਰੇ ਇਹਦੇ ਵਿੱਚ। ਕੀ ਕਾਰਨ ਹੈ, ਕੀ ਅੱਗ ਲੱਗੀ ਕਿਵੇਂ ਆ, ਧੁੰਦ ਹੀ ਧੁੰਦ ਜਿਹੜੀ ਹੈ ਸਾਰੀ ਨਜ਼ਰ ਆ ਰਹੀ ਹੈ। ਆ ਬਿਲਕੁਲ ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਜੀ, ਅੱਗ ਦੇ ਜਿਹੜੇ ਬਹੁਤ ਹਾਲਾਤ ਜਿਹੜੇ ਕਮਰੇ ਦੇ ਵਿੱਚ ਕਿਵੇਂ ਹੋਇਆ, ਕਿਵੇਂ ਨਹੀਂ, ਇਹਦੇ ਬਾਰੇ ਵੀ ਆਪਾਂ ਬਾਅਦ ਚ ਗੱਲ ਕਰਦੇ ਹਾਂ। ਅੱਗ ਲੱਗਣ ਦਾ ਹਾਲੇ ਤੱਕ ਕਾਰਨ ਨਹੀਂ ਪਤਾ ਚੱਲਿਆ ਕਿ ਪਤਾ ਕਰਦੇ ਹਾਂ ਕਿ ਅੱਗ ਕਿਵੇਂ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ, ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ। ਧੰਨਵਾਦ।
ਹੋਇਆ ਹੁਣ।
ਬਚਾਅ ਹੋ ਗਿਆ।
ਅੰਦਰ ਕਿਆ ਹੋ ਗਿਆ? ਇੰਨਾ ਸ਼ੁਰੂ ਕਰੋ ਵੀ ਅੰਦਰ ਪਤਾ ਲੱਗ ਗਿਆ ਜਲਦੀ।
ਜਲਦੀ ਪਤਾ ਲੱਗ ਗਿਆ,
ਨਹੀਂ ਤਾਂ ਫੜਦੇ ਫੜਦੇ ਤਾਂ ਨਹੀਂ ਪਤਾ ਚੱਲੇਗਾ।
ਟੇਬਲ
ਇੱਧਰ ਹੋ ਜਾ ਯਾਰ।
ਬਾਹਰ ਯਾਰ, ਬਾਹਰ।
ਹੀਟਰ ਹੈ।
ਪਿੱਛੇ ਧਿਆਨ ਨਾਲ, ਪਿੱਛੇ, ਪਿੱਛੇ ਹੋ ਜਾ। ਹਾਂਜੀ ਹਾਂ। ਹੈ ਕਿਆ ਹੈ ਟੇਬਲ?
ਟੇਬਲ, ਟੇਬਲ।
ਪਾਣੀ ਤੇ ਚਲਾਓਗੇ? ਪਾਣੀ ਬੰਦ ਹੋ ਗਿਆ। ਆਇਆ ਨਹੀਂ ਹੈ? ਬੰਦ ਹੈ।
ਆਇਆ ਨਹੀਂ?
ਨਹੀਂ ਆ ਰਿਹਾ।
ਆ ਕਰੀ ਜਾਂਦੇ ਤੁਸੀਂ ਯਾਰ।
ਕਿਆ ਕਰਦੇ? ਆਇਆ ਨਹੀਂ?
ਬੰਦਾ ਯਾਰ, ਬੰਦੇ ਨੂੰ ਮਾਰ ਦੇਣਾ ਏਦਾਂ ਦਾ।
ਇੱਦਾਂ ਸ਼ੁਰੂ ਕਰੋ, ਅਜੇ ਅੱਗ ਕੰਟਰੋਲ ਚ ਹੈ। ਕੰਟਰੋਲ ਹੋ ਗਈ।
ਵੱਡੀ ਖਬਰ ਆ ਰਹੀ ਹੈ ਡੀਪੀਆਰਓ ਦਫ਼ਤਰ ਰੋਪੜ ਵਿਖੇ, ਜਿੱਥੇ ਕਿ ਡੀਪੀਆਰਓ ਦੇ ਦਫ਼ਤਰ ਵਿੱਚ ਅੱਗ ਲੱਗ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੱਗ ਬੁਝਾਉਣ ਵਾਲੀ ਮਸ਼ੀਨ ਵੀ ਪਹੁੰਚ ਚੁੱਕੀ ਹੈ ਤੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਲੱਗਣ ਦਾ ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਹੈਗਾ ਕੀ ਕਾਰਨ ਰਿਹਾ ਹੋਊਗਾ। ਆਹ ਦਿਖਾਓ ਜਰਾ ਤਸਵੀਰਾਂ ਦੇ ਵਿੱਚ, ਤੇ ਕਾਫੀ ਧੂੰਆਂ ਹੀ ਧੂੰਆਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅੱਗ ਬੁਝਾਈ ਜਾ ਰਹੀ ਹੈ। ਅੱਗ ਬੁਝਾਉਣ ਵਾਲੀ ਗੱਡੀ ਇੱਥੇ ਪਹੁੰਚੀ ਹੋਈ ਹੈ ਤੇ ਭਾਵੇਂ ਕਿ ਬਿਲਕੁਲ ਹਨੇਰਾ ਹੈ ਸਾਰੇ ਇਹਦੇ ਵਿੱਚ। ਕੀ ਕਾਰਨ ਹੈ, ਕੀ ਅੱਗ ਲੱਗੀ ਕਿਵੇਂ ਆ, ਧੁੰਦ ਹੀ ਧੁੰਦ ਜਿਹੜੀ ਹੈ ਸਾਰੀ ਨਜ਼ਰ ਆ ਰਹੀ ਹੈ। ਆ ਬਿਲਕੁਲ ਤੁਸੀਂ ਦੇਖ ਸਕਦੇ ਹੋ। ਤੇ ਬਸ, ਬਸ। ਬਿਲਕੁਲ ਜੀ, ਅੱਗ ਦੇ ਜਿਹੜੇ ਬਹੁਤ ਹਾਲਾਤ ਜਿਹੜੇ ਕਮਰੇ ਦੇ ਵਿੱਚ ਕਿਵੇਂ ਹੋਇਆ, ਕਿਵੇਂ ਨਹੀਂ, ਇਹਦੇ ਬਾਰੇ ਵੀ ਆਪਾਂ ਬਾਅਦ ਚ ਗੱਲ ਕਰਦੇ ਹਾਂ। ਅੱਗ ਲੱਗਣ ਦਾ ਹਾਲੇ ਤੱਕ ਕਾਰਨ ਨਹੀਂ ਪਤਾ ਚੱਲਿਆ ਕਿ ਪਤਾ ਕਰਦੇ ਹਾਂ ਕਿ ਅੱਗ ਕਿਵੇਂ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ, ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ। ਧੰਨਵਾਦ।
ਹੋਇਆ ਹੁਣ।
ਬਚਾਅ ਹੋ ਗਿਆ।
ਅੰਦਰ ਵੀ ਅੱਗ
ਇੰਨਾ ਸ਼ੁਰੂ ਕਰੋ ਵੀ ਅੰਦਰ। ਪਤਾ ਲੱਗ ਗਿਆ ਜਲਦੀ, ਜਲਦੀ ਪਤਾ ਲੱਗ ਗਿਆ, ਨਹੀਂ ਤਾਂ ਪੜਦੇ ਪੜਦੇ ਨੂੰ ਪਈ ਜੀ ਉੱਪਰ ਤੱਕ ਚਲੇ ਗਏ।
ਟੇਬਲ
ਇੱਧਰ ਹੋ ਜਾ ਯਾਰ।
ਬਾਹਰ ਲੈ ਯਾਰ, ਬਾਹਰ।
ਹੀਟਰ ਹੈ।
ਪਿੱਛੇ ਧਿਆਨ ਨਾਲ, ਪਿੱਛੇ, ਪਿੱਛੇ ਹੋ ਜਾ।
ਹਾਂਜੀ ਹਾਂ। ਹੈ ਕਿਆ ਹੈ ਟੇਬਲ?
ਟੇਬਲ, ਟੇਬਲ।
ਪਾਣੀ ਤੇ ਚਲਾਓਗੇ? ਪਾਣੀ ਬੰਦ ਹੋ ਗਿਆ।
ਆਇਆ ਨਹੀਂ ਹੈ, ਬੰਦ ਹੈ।
ਆਇਆ ਨਹੀਂ?
ਨਹੀਂ ਆ ਰਿਹਾ।
ਆ
ਕਰੀ ਜਾਂਦੇ ਤੁਸੀਂ ਯਾਰ, ਕੀ ਕਰਦੇ? ਆਇਆ ਨਹੀਂ? ਨਹੀਂ ਆ ਰਿਹਾ ਯਾਰ।
ਬੰਦਾ ਯਾਰ, ਬੰਦੇ ਨੂੰ ਮਾਰ ਦੇਣਾ ਏਦਾਂ ਦਾ।
ਇੰਨਾ ਸ਼ੁਰੂ ਕਰੋ, ਅਜੇ ਅੱਗ ਕੰਟਰੋਲ ਚ ਹੈ।
ਨਾ ਤਾਂ ਦੱਬ ਰਿਹਾ ਤੂੰ ਆਲੂ ਕੌਣ ਹੈ? ਬੁੱਝ ਲੱਗੀ ਬਸ ਪੈ ਗਿਆ।
ਕੰਟਰੋਲ ਹੋ ਗਈ।
ਵੱਡੀ ਖਬਰ ਆ ਰਹੀ ਹੈ ਡੀਪੀਆਰਓ ਦਫ਼ਤਰ ਰੋਪੜ ਵਿਖੇ, ਜਿੱਥੇ ਕਿ ਡੀਪੀਆਰਓ ਦੇ ਦਫ਼ਤਰ ਵਿੱਚ ਅੱਗ ਲੱਗ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੱਗ ਬੁਝਾਉਣ ਵਾਲੀ ਮਸ਼ੀਨ ਵੀ ਪਹੁੰਚ ਚੁੱਕੀ ਹੈ ਤੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਲੱਗਣ ਦਾ ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਹੈਗਾ ਕੀ ਕਾਰਨ ਰਿਹਾ ਹੋਊਗਾ। ਆਹ ਦਿਖਾਓ ਜਰਾ ਤਸਵੀਰਾਂ ਦੇ ਵਿੱਚ, ਤੇ ਕਾਫੀ ਧੂੰਆਂ ਹੀ ਧੂੰਆਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅੱਗ ਬੁਝਾਈ ਜਾ ਰਹੀ ਹੈ। ਅੱਗ ਬੁਝਾਉਣ ਵਾਲੀ ਗੱਡੀ ਇੱਥੇ ਪਹੁੰਚੀ ਹੋਈ ਹੈ ਤੇ ਭਾਵੇਂ ਕਿ ਬਿਲਕੁਲ ਹਨੇਰਾ ਹੈ ਸਾਰੇ ਇਹਦੇ ਵਿੱਚ। ਕੀ ਕਾਰਨ ਹੈ, ਕੀ ਅੱਗ ਲੱਗੀ ਕਿਵੇਂ ਆ, ਧੁੰਦੇ ਧੁੰਦ ਜਿਹੜੀ ਹੈ ਸਾਰੀ ਨਜ਼ਰ ਆ ਰਹੀ ਹੈ। ਆ ਬਿਲਕੁਲ ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਜੀ, ਅੱਗ ਦੇ ਜਿਹੜੇ ਬਹੁਤ ਹਾਲਾਤ ਜਿਹੜੇ ਕਮਰੇ ਦੇ ਵਿੱਚ ਕਿਵੇਂ ਹੋਇਆ ਕਿਵੇਂ ਨਹੀਂ, ਇਹਦੇ ਬਾਰੇ ਵੀ ਆਪਾਂ ਬਾਅਦ ਚ ਗੱਲ ਕਰਦੇ ਹਾਂ। ਅੱਗ ਲੱਗਣ ਦਾ ਹਾਲੇ ਤੱਕ ਕਾਰਨ ਨਹੀਂ ਪਤਾ ਚੱਲਿਆ ਕਿ ਪਤਾ ਕਰਦੇ ਹਾਂ ਕਿ ਅੱਗ ਕਿਵੇਂ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ। ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ। ਧੰਨਵਾਦ।
ਹੋਇਆ ਹੁਣ
ਬਚਾਅ ਹੋ ਗਿਆ।
ਅੰਦਰ ਕਿਆ ਹੋ ਗਿਆ ਹੋਊਗਾ?
ਇੰਨਾ ਸ਼ੁਰੂ ਕਰੋ ਵੀ ਅੰਦਰ ਪਤਾ ਲੱਗ ਗਿਆ ਜਲਦੀ ਜਲਦੀ ਪਤਾ ਲੱਗ ਗਿਆ, ਨਹੀਂ ਤਾਂ ਫੜਦੇ ਫੜਦੇ ਨੂੰ ਪਈ ਜੀ।
ਟੇਬਲ।
ਹੀਟਰ ਹੈ।
ਪਿੱਛੇ ਧਿਆਨ ਨਾਲ, ਪਿੱਛੇ ਪਿੱਛੇ ਹੋ ਜਾ।
ਜੀ ਹਾਂ, ਲੈ ਕੇ ਆਏ ਟੇਬਲ।
ਟੇਬਲ ਟੇਬਲ।
ਪਾਣੀ ਤੇ ਚਲਾਓਗੇ, ਪਾਣੀ ਬੰਦੇ ਹੋ ਗਿਆ।
ਹੁਣ ਪ੍ਰੈਸ਼ਰ।
ਆਇਆ ਨਹੀਂ? ਆਇਆ ਨਹੀਂ ਹੈ, ਬੰਦ ਹੈ।
ਆਇਆ ਨਹੀਂ?
ਨਹੀਂ ਆ ਰਿਹਾ।
ਆ ਕਰੀ ਜਾਂਦੇ ਤੁਸੀਂ ਯਾਰ।
ਕੀ ਕਰਦੇ? ਆਇਆ ਨਹੀਂ? ਨਹੀਂ ਆ ਰਿਹਾ ਯਾਰ।
ਬੰਦਾ ਯਾਰ, ਬੰਦੇ ਨੂੰ ਮਾਰ ਦੇਣਾ ਏਦਾਂ ਦਾ।
ਇੰਨਾ ਸ਼ੁਰੂ ਕਰੋ, ਅਜੇ ਅੱਗ ਕੰਟਰੋਲ ਚ ਹੈ।
ਨਾ ਤਾਂ ਦੱਬ ਰਿਹਾ।